ਲਓ ਜੀ ਸੱਜਣੋ, ਪੇਂਟ ਜੋਬ ਟਰੈਕਟਰ ਦੀ ਆਪਾਂ ਕਰਤੀ ਸਟਾਰਟ ਦੋ ਹਜ਼ਾਰ ਇੱਕ ਮਾਡਲ ਦੀ, ਜੋ ਕਿ ਆਪਾਂ ਆਪਣੇ ਘਰੇ ਤਿਆਰ ਕਰ ਰਹੇ ਹਾਂ। ਆਪਣੇ ਘਰੇ ਇਹਦਾ ਟੋਟਲ ਕੰਮ ਹੋਇਆ। ਜਿਹੜਾ ਕਿ ਆਪਾਂ ਇਹਦੇ ਵਿੱਚ ਪੇਂਟ ਵਰਤ ਰਹੇ ਹਾਂ, ਇਹ ਬਿਲਕੁਲ ਏਜੰਸੀ ਚੋਂ ਲਿਆ ਤੇ ਉਹੀ ਪੇਂਟ ਹੈ ਜਿਹੜਾ ਕਿ ਆਪਾਂ ਸਪਰੇਆਂ ਨਾਲ ਲੈ ਮਾਰ ਦਿੰਦੇ ਹਾਂ, ਜਾਂ ਮੰਨ ਲਓ ਆਪਾਂ ਜਿਹੜਾ ਟਰੈਕਟਰਾਂ 'ਤੇ ਵੱਜਿਆ ਜਾਂਦਾ ਟਰੈਕਟਰ ਦੇ ਵਿੱਚ, ਮੰਨ ਲਓ ਪੇਂਟ ਆਪਾਂ ਉੱਥੋਂ ਏਜੰਸੀ ਚੋਂ ਲੈ ਕੇ ਜੋ ਵੀ ਇਹਦੇ ਵਿੱਚ ਐਕਸਟਰਾ ਕੈਮੀਕਲ ਕਲੀਅਰ ਵਗੈਰਾ ਹੋਰ ਕੋਡ ਪੈਂਦੇ ਨੇ, ਉਹ ਆਪਾਂ ਇੱਥੋਂ ਲਏ। ਪਰ ਮੇਰਾ ਇੱਕ ਵੀਰਾਂ ਨੂੰ ਬੇਨਤੀ ਹੈ, ਜੋ ਵੀ ਪੇਂਟ ਕੋਈ ਵੀ ਮਾਰਦਾ ਤਾਂ ਉਹ ਏਜੰਸੀ 'ਚੋਂ ਹੀ ਪੇਂਟ ਲੈ ਕੇ ਮਾਰੇ, ਕਿਉਂਕਿ ਏਜੰਸੀ ਦੇ ਪੇਂਟ ਦਾ ਤੁਹਾਨੂੰ ਅੱਗੇ ਵੀਡੀਓ 'ਚ ਦੇਖੋ ਵੀ ਕਲਰ ਇੰਨਾ ਜ਼ਿਆਦਾ ਉੱਠ ਕੇ ਆਉਂਦਾ ਨਾ ਨਾ ਜਿਹੜਾ ਆਪਾਂ ਕਿਸੇ ਤੋਂ ਬਾਹਰੋਂ ਮੈਚ ਕਰਾ ਲੈਂਦੇ ਹਾਂ ਉਹ ਡੱਲ ਜਿਹਾ ਹੋ ਜਾਂਦਾ ਅਤੇ ਦੂਜੇ ਟਰੈਕਟਰ ਕੋਲੇ ਖੜ੍ਹਾਉਂਦੇ ਹਾਂ ਉਹ ਉਹਦਾ ਫਰਕ ਪੈ ਜਾਂਦਾ।
ਮਾਰਦੇ, ਤੇਰੀ ਇੱਛਾ, ਜਿਹੜੀ ਚੀਜ਼ ਕਰਦਾ ਉਹ ਕਰ ਲਾ, ਮੈਂ ਨੀ ਕੁਛ ਕਹਿੰਦਾ। ਜਿਹੜਾ ਤੈਨੂੰ ਸਹੀ ਲੱਗਦਾ ਉਹ ਕਰੀ ਚੱਲ।
ਇਹ ਬਿਲਕੁਲ ਸੇਮ ਡਿਟੋ he as it is same ਬਣਿਆ ਟਰੈਕਟਰ। ਦੂਸਰੇ ਟਰੈਕਟਰ ਕੋਲੇ ਖੜ੍ਹਾਉਂਦੇ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ, ਅੱਗੇ ਦੇਖਣਾ ਮਿਲਣਗੀਆਂ ਸੀਰੀਜ਼ 'ਚ। ਕੱਲੀ ਕੱਲੀ ਚੀਜ਼ ਆਪਾਂ ਦੇਖੋ ਤੁਸੀਂ ਪੂਰੀ ਰੀਝ ਨਾਲ ਤਿਆਰ ਕਰ ਰਹੇ ਹਾਂ ਆਪਣੇ ਘਰੇ, ਐਨ ਜਿੱਥੇ ਜਿੱਥੇ ਜੋ ਵੀ ਪੂਰੀ ਪੇਂਟਰ ਬਹੁਤ ਵਧੀਆ ਪੇਂਟਰ ਸੀ ਵਿਚਾਰਿਆਂ ਨੇ ਬਹੁਤ ਰੀਝ ਨਾਲ ਕੰਮ ਕਰਿਆ, ਜਮਾਂ ਇੱਕ ਨੰਬਰ ਕੰਮ ਕਰਿਆ। ਤੁਸੀਂ ਦੇਖੋਗੇ ਅੱਗੇ ਜਿਵੇਂ ਆ ਬੈਟਰੀ ਬੈਕਸ ਹੋ ਗਏ, ਦੇਖਿਓ
ਆਹ ਟੱਕ ਜੇ ਰਹਿ ਗਏ, ਦੇਖੀ ਗਿਆ ਇੱਥੇ ਮਾਰਦੇ ਮੈਡਮ। ਕਲੀਅਰ ਮਾਰਦੀ ਬੈਟਰੀ ਬਕਸੇ ਤੇ ਨਾ।
ਇੰਜਨ ਦਾ ਕਲਰ ਦੇਖੋ ਤੁਸੀਂ, ਬਹੁਤ ਸੋਹਣਾ ਜ਼ਿਆਦਾ ਨਿਖਰ ਕੇ ਕਲਰ ਆਇਆ, ਬਹੁਤ ਜ਼ਿਆਦਾ ਜਮਾਂ ਹੀ ਜ਼ਬਰਦਸਤ, ਪੂਰੀ ਸ਼ਾਈਨਿੰਗ ਹੈ, ਇੱਕ ਨੰਬਰ ਕਲੀਅਰ ਮਾਰਿਆ ਇਹਦੇ ਉੱਪਰ, ਐਨ ਇੱਕ ਲੈਮੀਨੇਸ਼ਨ ਪ੍ਰਕਾਰ ਹੋ ਜਾਂਦਾ ਕਲੀਅਰ ਨਾਲ, ਜਮਾਂ ਲੈਮੀਨੇਸ਼ਨ, ਜਿਹੇ ਜਿਹਾ ਲੈਮੀਨੇਸ਼ਨ ਹੋ ਗਿਆ ਜਿਹੋ ਜਿਹਾ ਕਲੀਅਰ ਮਾਰਤਾ, ਜਮਾਂ ਐਨ ਜੈਨੂਅਨ ਚੀਜ਼ ਬਣ ਗਈ। ਦੇਖੋ ਚੁੱਲ੍ਹੇ ਚਾਲਾ ਐਨ ਟੈਂਕੀ ਟੂੰਕੀ ਆਇਲ ਪੂਰੀ ਟਰਾਈ ਲਈ ਆਪਾਂ, ਫੇਰ ਆਪਾਂ ਪੇਂਟ ਜੋਬ 'ਤੇ ਲਾਇਆ, ਐਨ ਇੱਕ ਨੰਬਰ ਚੀਜ਼ ਬਣ ਗਈ। ਅਲੱਗ ਸਾਰਾ ਇਕੱਲਾ ਇਕੱਲਾ ਚੀਜ਼ ਖੋਲ੍ਹ ਕੇ ਪੇਂਟ ਕਰੀ ਆਪਾਂ, ਕੋਈ ਐ ਨਹੀਂ ਹੈਗੀ ਵੀ ਜੜੀ ਜੜਾਈ ਪੇਂਟ ਕਰਤੀ। ਦੁਬਾਰੇ ਇਹਨੂੰ ਅਸੈਂਬਲ ਕਰਾਂਗੇ ਆਪਾਂ। ਅਤੇ ਰੇਡੀ ਰੂਡੀਏਟਰ ਕੋਈ ਚੀਜ਼ ਨਹੀਂ ਛੱਡੀ। ਮੰਨ ਲਓ ਇਹ ਚੀਜ਼ਾਂ ਜੈਨੂਅਨ ਨੇ ਅਤੇ ਜੇ ਦੁਬਾਰੇ ਪਾਵਾਂਗੇ ਦੇਸੀ ਲੈ ਕੇ ਉਹ ਗੱਲ ਨਹੀਂ ਬਣਦੀ, ਏਜੰਸੀ 'ਚ ਪਾਵਾਂਗੇ ਤਾਂ ਮੰਨ ਲਓ ਚੱਲਦੀ ਚੀਜ਼ ਨੂੰ ਸਹੀ ਨੂੰ ਵੀ ਪਾਉਣਾ ਗਲਤ ਹੋ ਜਾਂਦਾ। ਅਤੇ ਆਹ ਪੇਂਟ ਕਰਤੇ ਦੇਖੋ, ਹੈ ਨਵੇਂ ਟਾਇਰ ਨੇ, ਜਚਣ ਲੱਗ ਗਈ ਚੀਜ਼ ਜਮਾਂ ਯਾਰ, ਰੂਹ ਬੋਲ ਗਈ ਚੀਜ਼ ਦੀ। ਮੈਂ ਤੁਹਾਨੂੰ ਦਿਖਾਉਂਦਾ, ਬਾਹਰ ਡਸਟ ਪੈਂਦੀ ਸੀ ਨਾ, ਮੰਨ ਲਓ ਮਾੜਾ ਮੋਟਾ ਹਵਾ ਆਉਂਦਾ ਅਤੇ ਰੇਤੇ ਦੇ ਕਿਣਕੇ ਚੜ੍ਹਦੇ ਸੀ, ਫਿਰ ਆਪਾਂ ਇਹਨਾਂ ਨੂੰ ਅੰਦਰ ਲੋਕ ਕਰਕੇ ਰੱਖਤਾ ਸੀ ਵੀ ਉੱਥੇ ਕੁਛ ਨਹੀਂ ਜਾਂਦਾ ਸੀ। ਜਿਸ ਜੜਾਂਗੇ ਉਦੋਂ ਦੇਖਿਓ ਬਹੁਤ ਸੋਹਣੀ, ਅਗਲੀ ਵੀਡੀਓ 'ਚ ਦੇਖਿਓ ਬਹੁਤ ਜ਼ਿਆਦਾ।